ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ 'ਚ। ਤੇ ਮੈਂ ਖੜਾ ਹਾਂ ਇਸ ਟਾਈਮ ਪਿੰਡ ਜਹਾਂਗੀਰ, ਉਹ ਪੁਲ ਤੇ ਜਿਹੜਾ ਪੁਲ ਜਹਾਂਗੀਰ ਨੇ ਆਦੇਸ਼ ਦਿੱਤਾ ਸੀ ਕਿ ਹਰੇਕ ਨਦੀ ਪੁਲ ਦੇ ਉੱਤੇ ਦੀ ਪੁਲ ਬਣਾ ਦਿੱਤਾ ਜਾਵੇ ਤਾਂ ਜੋ ਮੁਸਾਫਿਰ ਜਿਹੜਾ ਆਪਣੀ ਮੰਜ਼ਿਲ ਤੇ ਪਹੁੰਚ ਸਕੇ। ਅੱਜ ਉਹ ਪਿੱਛੇ ਤੁਸੀਂ ਉਹ ਪੁਲ ਦੇਖ ਰਹੇ ਆ, ਇਹ ਉਹੀ ਪੁਲ ਆ। ਆਦੇਸ਼ ਜਹਾਂਗੀਰ ਨੇ ਦਿੱਤਾ ਸੀ ਤੇ ਬਣਿਆ ਇਹ ਸ਼ਾਹਜਹਾਂ ਦੇ ਟਾਈਮ 'ਚ ਸੀ। ਤੇ ਨਾਲ ਹੀ ਇੱਥੇ ਦੱਖਣੀ ਸਰਾਂ ਆ, ਲਾਗੇ ਕਿਲ੍ਹਾ ਆ, ਜਿੱਥੇ ਉਹ ਦਿੱਲੀ ਤੋਂ ਲਾਹੌਰ ਜਾਂਦੇ ਟਾਈਮ ਆਰਾਮ ਕਰਿਆ ਕਰਦੇ ਸੀ। ਉੱਥੇ ਚੱਲਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਇੱਕ ਇਮਾਰਤ ਬਣੀ ਹੋਈ ਆ, ਇਹਦਾ ਪਰ ਕੁਛ ਲਿਖਿਆ ਨਹੀਂ ਹੈਗਾ, ਮੰਦਿਰ ਆ, ਮਸਜਿਦ ਆ, ਜੋ ਵੀ ਆ, ਕੁਛ ਲਿਖਿਆ ਨਹੀਂ ਹੈਗਾ। ਤੇ ਪਰ ਆਹ ਉਹ ਪੁਲ ਆ, ਦੇਖ ਲਓ, ਕਿਸੇ ਟਾਈਮ ਇੱਥੋਂ ਪਾਣੀ ਵਗਦਾ ਹੋਣਾ ਹੈ ਨਾ, ਆਹ ਸਾਰਾ ਇੱਧਰੋਂ ਇੱਧਰ ਪਾਣੀ ਵਗਦਾ ਹੋਣਾ। ਤੇ ਅੱਜ ਸਾਰੇ ਦੇਖ ਲਓ, ਸਮਾਂ ਬਦਲਦਾ ਟਾਈਮ ਨਹੀਂ ਲੱਗਦਾ, ਕਿੰਨੀ ਘੈਂਟ ਚੀਜ਼ ਬਣੀ ਹੋਈ ਆ। ਬਹੁਤ ਲੋਕ ਆਉਂਦੇ ਆ ਇੱਥੇ, ਰੀਲਾਂ ਰੂਲਾਂ ਵੀ ਬਣਾਉਣ ਆਉਂਦੇ ਆ। ਦੇਖੋ, ਇੱਕ ਮੁਸਾਫਰ ਹੋਰ ਆ ਗਿਆ। ਇੱਕ ਦੋਸਤੋ, ਆਹ ਹੁਣ ਮੰਦਿਰ ਜਿਹਾ ਬਣਿਆ ਹੋਇਆ ਆ, ਪਰ ਇਹਦੇ ਬਾਰੇ ਕੁਛ ਲਿਖਿਆ ਨਹੀਂ ਗਿਆ ਹੋਇਆ ਵੀ ਕਾਹ ਤੋਂ ਬਣਿਆ ਹੋਇਆ ਆ। ਸੋ ਅੰਦਰ ਕੰਮ ਕੁਮ ਚੱਲਦਾ ਥੋੜ੍ਹਾ ਜਿਹਾ ਤੇ ਸਮਾਨ ਸਮੂਨ ਜਿਹਾ ਪਿਆ ਹੋਇਆ ਆ, ਪਰ ਅੰਦਰੋਂ ਜਮਾਂ ਹੀ ਪੁਰਾਣਾ ਹੀ ਆ, ਜਿੱਦਾਂ ਨਾ ਨਾਨਕਸ਼ਾਹੀ ਇੱਟ ਲੱਗੀ ਹੋਈ, ਚੂਨਾ ਵੀ ਲੱਗਾ ਹੋਇਆ। ਤੇ ਜਮਾਂ ਹੀ ਇਹਦੇ ਨਾਲ ਇੱਧਰ ਹੈਗਾ ਆ ਪੁਲ, ਉਹ ਪੁਲ ਜਿਹੜਾ ਜਹਾਂਗੀਰ ਦੇ ਆਦੇਸ਼ ਦੁਆਰਾ ਬਣਾਇਆ ਗਿਆ ਸੀਗਾ ਤੇ ਬਣਿਆ ਇਹ ਸੀਗਾ ਸ਼ਾਹਜਹਾਂ ਦੇ ਸ਼ਾਸਨ ਕਾਲ ਦੇ ਵਿੱਚ। ਤੁਸੀਂ ਇਹ ਪੁਲ ਦੀ ਚੜਾਈ ਦੇਖੋ ਕਿੱਡੀ ਆ, ਵੀ ਇੱਥੋਂ ਹੀ ਲੰਘਦੇ ਹੋਣੇ ਆ ਉਹ ਬਾਦ ਮੁਗਲ ਬਾਦਸ਼ਾਹ ਹੋਣੀ। ਤੇ ਕਿੰਨਾ ਚੌੜਾ ਪੁਲ ਆ। ਹਾਥੀ, ਘੋੜੇ, ਉਹਨਾਂ ਦਾ ਰਾਸ਼ਨ ਪਾਣੀ ਸਾਰੇ ਇਹਦੇ ਉੱਪਰ ਦੀ। ਤੁਸੀਂ ਦੇਖੋ, ਇਹਦੇ ਥੱਲਿਓਂ ਦੀ ਕਿਸੇ ਟਾਈਮ ਪਾਣੀ ਵਗਦਾ ਹੁੰਦਾ ਸੀਗਾ। ਸੋ ਹੁਣ ਉਹ ਸਾਰੇ ਖੇਤਾਂ 'ਚ ਬਦਲ ਗਏ ਆ, ਕੱਖ ਨਹੀਂ ਹੈਗਾ ਇੱਥੇ। ਦੇਖ ਲਓ, ਇੱਥੋਂ ਰਸਤਾ ਜਾਂਦਾ ਉਹ ਸਿੱਧਾ ਉਹ ਸਾਹਮਣੇ ਜਹਾਂਗੀਰ ਕਿਲ੍ਹਾ, ਇੱਥੋਂ ਜਾਂਦਾ ਸੀ ਰਸਤਾ ਤੇ ਹੁਣ ਇਹ ਰਸਤਾ ਸਾਰਾ ਟੁੱਟ ਚੁੱਕਾ ਆ। ਆ ਜਿਹੜਾ ਇੱਥੋਂ ਨਦੀ ਵਗਦੀ ਸੀ, ਉਹ ਵੀ ਬੰਦ ਹੋ ਚੁੱਕੀ ਆ ਤੇ ਖੇਤ ਹੀ ਆ ਹੁਣ। ਵੀ ਦੇਖ ਲਓ, ਸਮਾਂ ਬਦਲਦਿਆਂ ਟਾਈਮ ਨਹੀਂ ਲੱਗਦਾ, ਹੈ ਨਾ। ਸੋ ਉਹ ਥੋੜ੍ਹਾ ਜਿਹਾ ਅੱਗੇ ਤੁਹਾਨੂੰ ਹੋਰ ਦਿਖਾਉਣਾ, ਉੱਥੋਂ ਸ਼ਾਇਦ ਪੁਲ ਟੁੱਟਾ ਹੋਇਆ ਵਿੱਚ ਦੀ। ਆ ਸਾਰੀ ਦੇਖ ਲਓ, ਛੋਟੀ ਇੱਟ ਲੱਗੀ ਹੋਈ ਆ, ਛੋਟੀ ਟਾਇਲ। ਆਹ ਦੇਖੋ, ਇਹ ਵਿਚਕਾਰ ਟੁੱਟ ਚੁੱਕਾ ਆ। ਕਿਤੇ ਦੇਖ ਲਓ, ਕੋਈ ਸਰੀਆ ਨਹੀਂ, ਕੋਈ ਕੁਛ ਨਹੀਂ, ਸਿਰਫ ਚੂਨਾ ਤੇ ਪੱਥਰ ਵਿਚਕਾਰ। ਉਹ ਦੇਖ ਲਓ, ਹੁਣ ਇੱਦਾਂ ਆਹ ਟੁੱਟ ਚੁੱਕਿਆ ਇੱਥੋਂ। ਕਿਸੇ ਟਾਈਮ ਇੱਥੋਂ ਪਾਣੀ ਵਗਦਾ ਹੋਊਗਾ। ਜਹਾਂਗੀਰ ਨੇ ਆਦੇਸ਼ ਦਿੱਤਾ ਸੀ ਕਿ ਜਿੰਨੇ ਵੀ ਦਰਿਆ ਨਦੀਆਂ ਵਗਦੀਆਂ, ਸਾਰਿਆਂ ਦੇ ਉੱਤੋਂ ਦੀ ਪੁਲ ਬਣਾ ਦਿੱਤਾ ਜਾਵੇ ਤਾਂ ਜੋ ਜਿਹੜਾ ਮੁਸਾਫਰ ਆ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਸਕੇ। ਸੇ ਇਹ ਆਦੇਸ਼ ਉਹਦਾ ਸੀ ਤੇ ਪੂਰਾ ਹੋਇਆ ਇਹ ਸ਼ਾਹਜਹਾਂ ਦੇ ਸ਼ਾਸਨ ਕਾਲ ਦੇ ਵਿੱਚ ਸਾਰੇ। ਤੇ ਉਹ ਸਾਹਮਣੇ ਜਹਾਂਗੀਰ ਕਿਲ੍ਹਾ ਆ, ਸੋ ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ। ਚੱਲਦੇ ਹਾਂ ਹੁਣ ਉੱਥੇ।
ਇਹ ਆ ਦੋਸਤੋ ਕੋਸ ਮੀਨਾਰ, ਜਿਹਨੂੰ ਕੋਹ ਮੀਨਾਰ ਵੀ ਕਹਿ ਦਿੰਦੇ ਪੰਜਾਬੀ ਵਿੱਚ। ਕੋਹ ਕੋਹ ਦਾ ਮਤਲਬ ਹੁੰਦਾ ਆ ਕਿ ਤਿੰਨ ਮੀਲ ਜਾਂ ਤਿੰਨ ਮੀਲ ਤੋਂ ਥੋੜ੍ਹਾ ਜਿਹਾ ਜ਼ਿਆਦਾ। ਅਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਹਰੇਕ ਤਿੰਨ ਮੀਲ ਦੀ ਦੂਰੀ 'ਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਇੱਕ ਸੰਦੇਸ਼ ਦਾ ਕੰਮ ਵੀ ਕਰਿਆ ਕਰਦਾ ਸੀ ਪਿਛਲੇ ਟਾਈਮ, ਪੁਰਾਣੇ ਟਾਈਮ ਦੀਆਂ ਗੱਲਾਂ 'ਚ। ਇਹਨੂੰ ਜਿੱਦਾਂ ਅੱਜ ਦੇ ਟਾਈਮ 'ਚ ਡਾਕ ਘਰ ਬਣ ਗਏ, ਪੋਸਟ ਆਫਿਸ ਬਣ ਗਏ ਆ, ਉਵੇਂ ਹੀ ਇਹ ਪਿਛਲੇ ਸਮੇਂ 'ਚ ਡਾਕ ਦਾ ਕੰਮ ਕਰਦਾ ਸੀਗਾ ਜੀ। ਲਓ ਦੋਸਤੋ, ਪਹੁੰਚ ਗਏ ਆਪਣਾ ਦੱਖਣੀ ਸਰਾਂ। ਅਤੇ ਇੱਕ ਮੈਂ ਤੁਹਾਨੂੰ ਦੱਸ ਦੇਵਾਂ, ਜਦੋਂ ਤੁਸੀਂ ਆਉਣਾ ਆ ਨਾ, ਜਹਾਂਗੀਰ ਪਿੰਡ ਵਿੱਚ ਦੀ ਨਾ ਆਇਓ, ਕਿਉਂਕਿ ਇੱਧਰ ਜਿਹੜੀ ਉਹ ਨਾਲਾ ਆ ਉਹਦੇ ਉੱਤੇ ਕੋਈ ਡੰਡੀ ਅਤੇ ਉੱਧਰ ਆਉਣਾ ਥੋੜ੍ਹਾ ਔਖਾ, ਗੱਡੀ ਗੁੱਡੀ ਆਉਂਦੀ ਨਹੀਂ, ਬੰਦਾ ਮੋਟਰਸਾਈਕਲ 'ਤੇ ਹੀ ਆ ਸਕਦਾ ਆ। ਅਤੇ ਹੋ ਸਕਿਆ ਤੁਸੀਂ ਨਾ ਇੱਧਰ ਪਿੰਡ ਮੱਲੀਆਂ ਵਿੱਚ ਦੀ ਆਇਓ। ਮੱਲੀਆਂ ਵਿੱਚ ਦੀ ਇੱਦਾਂ ਰੋਡ ਬਿਲਕੁਲ ਸਾਫ਼ ਆ, ਗੱਡੀ ਗੁੱਡੀ ਆ ਜਾਂਦੀ ਆ। ਅਤੇ ਆਪਾਂ ਚੱਲਾਂਗੇ ਹੁਣ ਇਹਦੇ ਅੰਦਰ ਅਤੇ ਤੁਹਾਨੂੰ ਆਪਾਂ ਨਾਲੇ ਘੁਮਾਵਾਂਗੇ, ਨਾਲੇ ਦੱਸਾਂਗੇ ਉਹ ਗੱਲਾਂ ਜਿਹੜੀਆਂ ਬਹੁਤ ਘੱਟ ਲੋਕ ਜਾਣਦੇ ਆ, ਹੈ ਨਾ। ਅਤੇ ਆਹ ਜਿਹੜੀ ਉੱਤੇ ਪੇਂਟਿੰਗ ਬਣੀ ਹੋਈ ਆ, ਇਹ ਤੁਹਾਨੂੰ ਮੈਂ ਦੱਸ ਦੇਵਾਂ, ਇਹ ਪੇਂਟਿੰਗ ਵੀ ਉਦੋਂ ਦੀ ਬਣੀ ਹੋਈ ਆ। ਅਤੇ ਇਹ ਸ਼ਾਹੀ ਕਿਲ੍ਹੇ, ਜਿੱਦਾਂ ਲਾਹੌਰ ਦੇ ਵੱਡੇ ਵੱਡੇ ਕਿਲ੍ਹੇ ਆ, ਇਹ ਉਹਨਾਂ 'ਤੇ ਬਣੀ ਹੋਈ ਆ ਪੇਂਟਿੰਗ। ਇਹ ਉਹਨਾਂ ਦੇ ਕਿਲ੍ਹਿਆਂ 'ਤੇ ਜਿਹੜੀ ਪੇਂਟਿੰਗ ਬਣੀ ਹੋਈ ਆ, ਨਾਲੇ ਉਹਨਾਂ ਦੇ ਕਿਲ੍ਹਿਆਂ ਨੂੰ ਮਾਤ ਪਾਉਂਦੀ ਆ ਇਹ ਪੇਂਟਿੰਗ ਬਹੁਤ। ਹੁਣ ਤਾਂ ਮਤਲਬ ਥੋੜ੍ਹਾ ਢਿੱਠ ਢੁੱਠ ਗਿਆ ਜਾਂ ਵੀ ਨੁਕਸਾਨ ਜਿਹਾ ਕਰ ਦਿੰਦੇ ਲੋਕ, ਹੈ ਨਾ, ਤਾਂ ਕਰਕੇ। ਅਤੇ ਫਿਰ ਹਜੇ ਵੀ ਦੇਖ ਲਓ, ਇਹ ਸੋਲ੍ਹਵੀਂ ਸਦੀ, ਸਤਾਰ੍ਹਵੀਂ ਸਦੀ ਦਾ ਬਣਿਆ ਹੋਇਆ, ਇੱਕੀਵੀਂ ਸਦੀ ਚੱਲਦੀ, ਚਾਰ ਸੌ ਸਾਲ ਤੋਂ ਪਲੱਸ ਹੋ ਗਿਆ ਇਹਨੂੰ, ਅਤੇ ਹਜੇ ਵੀ ਉੱਦਾਂ ਹੀ ਇਮਾਰਤ ਖੜ੍ਹੀ ਆ। ਹੁਣ ਦੇਖ ਲਓ, ਆਹ ਲਾ ਤਾ ਆਪਾਂ ਇੱਥੇ ਮੋਟਰਸਾਈਕਲ ਅਤੇ ਹੁਣ ਚੱਲਾਂਗੇ ਅੰਦਰ। ਇੱਕ ਚੀਜ਼ ਦਰਸ਼ਕੋ ਹੋਰ ਹੈ ਨਾ, ਆਹ ਜਿਹੜਾ ਬਾਹਰ ਜਿੰਨੇ ਵੀ ਅਰਾਊਂਡ ਵਰਕੀ ਜੰਗਲੇ ਲਾਏ ਹੋਏ ਨਾ, ਇਹ ਪਹਿਲਾਂ ਕੱਖ ਨਹੀਂ ਹੁੰਦਾ ਸੀ, ਸਿਰਫ ਆਹ ਚੀਜ਼ਾਂ ਹੁੰਦੀਆਂ ਸੀ। ਅਤੇ ਇੱਧਰ ਵੀ ਸਾਹਮਣੇ ਜੋ ਵੀ ਬਾਥਰੂਮ ਬੂਥਰੂਮ ਬਣੇ ਨਾ, ਇਹ ਵੀ ਨਹੀਂ ਹੁੰਦੇ ਸੀ, ਇਹ ਵੀ ਨਵੇਂ ਬਣੇ ਆ। ਆਹ ਸਾਰੇ ਅਰਾਊਂਡ ਜਿੰਨੇ ਵੀ ਇਹ ਜੰਗਲ ਆ ਨਾ, ਸਾਰਾ ਇਹ ਹੁਣ ਕੀਤਾ, ਪਹਿਲਾਂ ਸਿਰਫ ਕੰਧਾਂ ਹੁੰਦੀਆਂ ਸੀ। ਇੱਕ ਦਰਸ਼ਕੋ, ਆਹ ਜਿਹੜੇ ਗੇਟ ਲੱਗੇ ਹੋਏ ਆ ਨਾ, ਇਹ ਬਾਅਦ 'ਚ ਲੱਗੇ ਹੋਏ ਆ। ਇੱਥੇ ਜਿਹੜੇ ਪਹਿਲਾਂ ਗੇਟ ਲੱਗੇ ਹੁੰਦੇ ਸੀ, ਉਹ ਹੁੰਦੇ ਸੀ ਲੱਕੜ ਦੇ। ਅਤੇ ਉਹ ਉੱਤੇ ਤੁਹਾਨੂੰ ਦਿਖਦਾ ਹੋਣਾ ਆਹ ਪਗਡੰਡੀ ਜੀ, ਇਹਦੇ ਵਿੱਚ ਦੀ ਸਪੋਰਟ ਹੁੰਦੀ ਸੀ। ਐਡੇ ਗੇਟ ਹੁੰਦੇ ਸੀ, ਉੱਥੋਂ ਲੈ ਕੇ ਆਹ ਥੱਲੇ ਤੱਕ ਦੇ ਲੱਕੜ ਦੇ ਗੇਟ ਹੁੰਦੇ ਸੀ। ਉਹ ਹੁੰਦੇ ਵੀ ਘੱਟੋ ਘੱਟ ਦਸ ਦਸ ਇੰਚੀ ਗੇਟ ਚੌੜੇ ਹੁੰਦੇ ਸੀ ਐਡੇ। ਇਹ ਬਾਅਦ ਵਿੱਚ ਲੋਹੇ ਦੇ ਹੁਣ ਲਾਏ ਹੋਏ ਆ ਗੇਟ। ਅਤੇ ਤੁਸੀਂ ਆਹ ਦੇਖ ਲਓ, ਇਹ ਡਿਜ਼ਾਈਨਿੰਗ ਉਸ ਟਾਈਮ ਦੀ ਆ। ਇੱਥੇ ਸਾਫ਼ ਦਿਖਦਾ ਕਿ ਇੱਥੇ ਨਾ ਲਾਲ ਰੰਗ ਕੀਤਾ ਹੋਇਆ ਸੀ, ਪਰ ਹੁਣ ਚਾਰ ਸੌ ਸਾਲ ਤੋਂ ਪਲੱਸ ਹੋ ਗਿਆ, ਤਾਂ ਜੋ ਥੋੜ੍ਹੀ ਇਹਨਾਂ ਦੀ ਮੁਰੰਮਤ ਮੁਰੰਮਤ ਕੀਤੀ ਹੋਇਆ, ਹੁਣ ਮਾੜਾ ਜਿਹਾ ਸ- ਸਵਾਰਿਆ ਹੋਇਆ, ਨਹੀਂ ਤਾਂ ਬਹੁਤ ਟੁੱਟ ਭੱਜ ਗਿਆ ਸੀ। ਅਤੇ ਉਹਦੇ ਅੰਦਰ ਇੱਥੇ ਕਰਮਚਾਰੀ ਬਹਿੰਦੇ ਆ, ਹੁਣ ਵੀ ਇੱਕ ਬੰਦਾ ਡਿਊਟੀ 'ਤੇ ਆ। ਆਹ ਦੇਖ ਸਕਦੇ ਸਾਰੀ ਨਾਨਕਸ਼ਾਹੀ ਇੱਟ ਲੱਗੀ ਹੋਈ ਆ ਅਤੇ ਚੂਨਾ ਭਰਿਆ ਹੋਇਆ ਦੁਬਾਰਾ, ਹਾਲਤ ਬਹੁਤ ਖਸਤਾ ਹੋ ਗਈ ਸੀਗੀ। ਅਤੇ ਕੁਛ ਇਹਦੇ ਬਾਰੇ ਤੁਹਾਨੂੰ ਦੱਸ ਦਿੰਦੇ, ਇੱਥੇ ਬੋਰਡ ਵੀ ਲੱਗਾ ਹੋਇਆ, ਉਹ ਵੀ ਪੜ੍ਹਾ ਦਿੰਦੇ ਆ। ਇੱਥੇ ਗਾਣੇ ਦੀ ਸ਼ੂਟਿੰਗ ਵੀ ਹੋਈ ਆ, ਸਲੀਮ ਮਾਸਟਰ ਸਲੀਮ ਦੇ ਗਾਣੇ ਦੀ ਵੀ ਸ਼ੂਟਿੰਗ ਹੋਈ ਆ ਇੱਥੇ।
ਤੇ ਆ ਲੱਗਾ ਹੋਇਆ ਇਹਦਾ ਬੋਰਡ, ਪ੍ਰਵੇਸ਼ ਦੁਆਰ ਸਹਿਤ ਸਰਾਏ ਦੱਖਣੀ। ਹਾਂ, ਮਹਿਲਾ ਕਲਾਂ ਨਕੋਦਰ ਤੋਂ ਬਾਰਾਂ ਕਿਲੋਮੀਟਰ ਦੂਰ ਆ। ਇੱਥੇ ਇਹਦੀ ਜਿਹੜੀ ਟੋਟਲ ਏਰੀਆ ਆ ਇੱਕ ਸੌ ਅੱਸੀ ਬਾਈ ਇੱਕ ਸੌ ਬਹੱਤਰ ਆ। ਟੋਟਲ ਦੋਸਤੋ ਇੱਥੇ ਹੈਗੇ ਆ ਇੱਕ ਸੌ ਬੱਤੀ ਕਮਰੇ ਆ, ਇੱਕ ਲਾਈਨ 'ਚ ਬੱਤੀ ਆ, ਇੱਧਰ ਵੀ ਇੱਕ ਸਾਈਡ ਬੱਤੀ ਹੋ ਗਿਆ, ਬੱਤੀ ਬੱਤੀ ਚੌਂਹਠ ਚੌਂਹਠ ਇੱਕ ਸੌ ਅਠਾਈ, ਅਤੇ ਕੋਰਨਰ ਵਾਲੇ ਛੱਡ ਕੇ ਕੋਰਨਰ ਵਾਲੇ ਛੱਡ ਕੇ ਟੋਟਲ ਇੱਕ ਸੌ ਬੱਤੀ ਬਣ ਜਾਂਦੇ। ਉੱਦਾਂ ਜਿਹੜੇ ਕਮਰੇ ਆ ਉਹ ਇੱਕ ਸੌ ਅਠਾਈ ਆ। ਚੱਲਾਂਗੇ ਆਪਾਂ ਅੰਦਰ ਵੀ ਤੁਹਾਨੂੰ ਦਿਖਾਵਾਂਗੇ। ਉਹ ਜਿਹੜਾ ਗੇਟ ਸਾਹਮਣੇ ਵਾਲਾ ਉਹ ਹੈਗਾ ਦਿੱਲੀ ਗੇਟ। ਇਹਨੂੰ ਦਿੱਲੀ ਗੇਟ ਤਾਂ ਕਹਿੰਦੇ ਆ ਵੀ ਇਹ ਦਿੱਲੀ ਵਾਲੀ ਸਾਈਡ ਆ, ਅਤੇ ਆਹ ਜਿਹੜਾ ਇਹਨੂੰ ਕਹਿ ਦਿੰਦੇ ਆ ਲਾਹੌਰੀ ਗੇਟ, ਇਹ ਲਾਹੌਰ ਵਾਲੀ ਸਾਈਡ ਆ, ਤਾਂ ਕਰਕੇ ਇਹਨੂੰ ਲਾਹੌਰੀ ਗੇਟ ਕਹਿ ਦਿੰਦੇ ਆ। ਸੋ ਉੱਪਰ ਜਾਣਾ ਰਸਤਾ ਬੰਦ ਆ ਵੀ ਉੱਪਰ ਵੀ ਉੱਦਾਂ ਕਮਰੇ ਬਣੇ ਹੋਏ ਆ, ਅਤੇ ਕਹਿੰਦੇ ਤੁਸੀਂ ਵੀਰਵਾਰ ਨੂੰ ਖੋਲ੍ਹਦੇ ਆ ਕਿ ਉਹ ਤਾਂ ਖੋਲ੍ਹਦੇ ਆ। ਉੱਥੇ ਨਾ ਉੱਪਰ ਇੱਕ ਜਗ੍ਹਾ ਆ, ਲੋਕ ਦੀਵਾ ਕਰਨ ਜਾਂਦੇ ਆ। ਬਾਕੀ ਉੱਪਰੋਂ ਬਹੁਤ ਸੋਹਣਾ ਆ। ਪਹਿਲਾਂ ਖੁੱਲ੍ਹਾ ਹੁੰਦਾ ਸੀ ਸਾਰਾ, ਵੀ ਹੁਣ ਬੰਦ ਕਰ ਦਿੱਤਾ। ਲੋਕ ਕੀ ਕਰਦੇ, ਸ਼ਰਾਰਤਾਂ ਕਰਦੇ ਆ ਹੈ ਨਾ, ਤਾਂ ਕਰਕੇ ਇਹਨਾਂ ਨੇ ਬੰਦ ਕਰ ਦਿੱਤਾ, ਉੱਪਰ ਜਾਣ ਨਹੀਂ ਦਿੰਦੇ। ਉੱਪਰ ਸਿਰਫ ਵੀਰਵਾਰ ਵਾਲੇ ਦਿਨ ਹੀ ਜਾਣ ਦਿੰਦੇ ਆ। ਅਤੇ ਆਹ ਇੱਧਰ ਆ ਗਈ ਮਸਜਿਦ, ਮਸਜਿਦ ਵਿੱਚ ਵੀ ਚੱਲਾਂਗੇ ਅਤੇ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਕਿਵੇਂ ਦੀ ਆ ਮਸਜਿਦ, ਅਤੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ ਆਪਾਂ। ਆਹ ਦੇ ਨਾ ਪਹਿਲਾਂ ਆਹ ਕੱਖ ਨਹੀਂ ਹੁੰਦਾ ਸੀਗਾ, ਸਾਈਨ ਬੋਰਡ ਵਗੈਰਾ, ਔਰ ਲਿਖਿਆ ਹੋਇਆ ਇੱਥੇ ਦਿੱਲੀ ਗੇਟ ਅਤੇ ਆ ਮੋਸਕਿਊ ਮਤਲਬ ਮਸਜਿਦ। ਆਹ ਦੇਖੋ ਇੱਥੇ ਲਿਖਿਆ ਹੋਇਆ, ਆਹ ਦੇ ਲਿਖਿਆ ਦਿੱਲੀ ਗੇਟ ਅਤੇ ਮੋਸਕਿਊ। ਆਪਾਂ ਚੱਲਾਂਗੇ ਮੋਸਕਿਊ। ਇੱਕ ਨਾ ਦਰਸ਼ਕੋ, ਤੁਸੀਂ ਹੋਰ ਵੀ ਮੈਂ ਜਿੱਦਾਂ ਕਿਲ੍ਹਿਆਂ 'ਤੇ ਵੀਡੀਓ ਬਣਾਈ ਹੋਈ ਆ, ਨੂਰ ਮਹਿਲ ਦੀ ਸਰਾਂ ਆ, ਉੱਥੇ ਵੀ ਵੀਡੀਓ ਬਣਾਈ ਹੋਈ ਆ। ਜਿੰਨੀਆਂ ਵੀ ਆਪਣੀਆਂ ਮਸਜਿਦਾਂ ਹੋਣਗੀਆਂ ਨਾ, ਉਹਨਾਂ ਦੇ ਬਾਹਰ ਖੂਹ ਜ਼ਰੂਰ ਹੋਊਗਾ, ਕਿਉਂਕਿ ਜਿੱਦਾਂ ਆਪਾਂ ਹੁਣ ਗੁਰਦੁਆਰਾ ਸਾਹਿਬ ਜਾਂਦੇ ਹਾਂ ਹੈ ਨਾ, ਆਪਾਂ ਪੈਰ ਧੋ ਕੇ, ਮੂੰਹ ਹੱਥ ਧੋ ਕੇ ਆਪਾਂ ਐਂਟਰ ਕਰਦੇ ਹਾਂ। ਉੱਥੇ ਇੱਧਰ ਮੁਸਲਮਾਨ ਭਾਈਚਾਰੇ 'ਚ ਵੀ ਇਵੇਂ ਹੀ ਆ, ਜਦੋਂ ਮਸਜਿਦ ਵਿੱਚ ਨਮਾਜ਼ ਪੜ੍ਹਨ ਜਾਣੀ ਆ, ਆਪਣਾ ਹੱਥ ਮੂੰਹ ਧੋ ਕੇ ਜਾਂਦੇ ਆ। ਅਤੇ ਇਹ ਹੁਣ ਪੂਰ ਦਿੱਤਾ ਗਿਆ ਜਾਂ ਥੋੜ੍ਹਾ ਹੀ ਆ, ਮਤਲਬ ਲਾ ਲਓ ਤੁਸੀਂ ਦਸ ਪੰਦਰਾਂ ਕੁ ਫੁੱਟ ਹੋਣਾ ਆ, ਬਾਰਾਂ ਪੰਦਰਾਂ ਫੁੱਟ। ਅਤੇ ਇਹਦੇ ਵਿੱਚ ਪਾਣੀ ਹੁੰਦਾ ਸੀ ਦਰਸ਼ਕੋ। ਪਾਣੀ ਆਉਣ ਦਾ ਤਰੀਕਾ ਦੇਖੋ, ਉਹ ਦੇਖੋ ਤੁਹਾਨੂੰ ਦਿਖਦਾ ਹੋਣਾ ਇੱਥੋਂ ਨਾ, ਉਹ ਦੇ ਆਹ ਦੇ ਆਹ ਮੂਹਰੀ ਜਿਹੀ ਦਿਖਦੀ ਆ। ਮੀਂਹ ਮੂੰਹ ਪੈਂਦਾ ਬਰਸਾਤਾਂ ਦਾ ਜਦੋਂ, ਅਤੇ ਉਸ ਟਾਈਮ ਵੀ ਮੀਂਹ ਪੈਂਦੀ ਸੀਗੀ, ਅਤੇ ਸਾਰਾ ਪਾਣੀ ਨਾ ਇਕੱਠਾ ਹੋ ਕੇ ਇਹਦੇ ਵਿੱਚ ਜਾਂਦਾ ਹੁੰਦਾ ਸੀਗਾ। ਅਤੇ ਆਹ ਬਣ ਗਏ ਉਹ ਪਿੱਲਰ ਜਿਹਾ ਜਿੱਥੋਂ ਉਹ ਲੱਗੇ ਹੋਣੇ ਆ ਬਾਲਟੀਆਂ ਬੂਲਟੀਆਂ ਭਰ ਕੇ ਇੱਦਾਂ ਖਿੱਚਣ ਨੂੰ ਹੈ ਨਾ, ਅਤੇ ਇੱਥੋਂ ਪਾਣੀ ਖਿੱਚਦੇ ਹੁੰਦੇ ਸੀਗੇ। ਅਤੇ ਆਹ ਦੇਖੋ ਇਹਦੇ 'ਤੇ ਵੀ ਨਿਸ਼ਾਨ ਬਣੇ ਹੋਏ ਆ, ਅਤੇ ਆਹ ਦੇਖੋ ਉਹ ਸਾਹਮਣੇ ਉੱਧਰ ਵੀ ਬਣਿਆ ਹੋਇਆ ਨਿਸ਼ਾਨ ਅਤੇ ਉੱਧਰ ਵੀ ਬਣਿਆ ਹੋਇਆ ਹੈ ਨਾ। ਸੋ ਇਹਦੇ ਵਿੱਚ ਇੰਨਾ ਪਾਣੀ ਇਕੱਠਾ ਹੁੰਦਾ ਵੀ ਦੇਖ ਲਓ ਤਰੀਕਾ ਸੀਗਾ, ਕਿਉਂਕਿ ਉਦੋਂ ਮੋਟਰਾਂ ਮਾਟਰ ਤਾਂ ਹੁੰਦੀਆਂ ਨਹੀਂ ਸੀ। ਇੱਧਰੋਂ ਪਾਣੀ ਵਿੱਚ ਜਾਣਾ ਤੇ ਇੱਥੋਂ ਪਾਣੀ ਜਾਣਾ ਇਹਦੇ ਵਿੱਚ, ਹੱਥ ਪੈਰ ਧੋ ਕੇ ਮਸਜਿਦ। ਤੇ ਚਲੋ ਚੱਲਦੇ ਹਾਂ ਆਪਾਂ ਮਸਜਿਦ 'ਚ, ਹੁਣ ਤੁਹਾਨੂੰ ਦਿਖਾਉਂਦੇ ਹਾਂ।
ਇਹ ਹੈ ਇਹਦਾ ਐਂਟਰੈਂਸ ਤੇ ਇੱਥੇ ਵੀ ਦੇਖੋ ਕਿੰਨੀ ਸੋਹਣੀ ਪੇਂਟਿੰਗ ਹੋਈ ਆ, ਕਿੰਨਾ ਸੋਹਣਾ ਰੰਗ ਭਰਿਆ ਹੋਇਆ, ਨਾਨਕਸ਼ਾਹੀ ਇੱਟ ਲੱਗੀ ਆ, ਚੂਨਾ ਲੱਗਾ ਹੋਇਆ ਤੇ ਡਿਜ਼ਾਈਨ ਪਾਇਆ ਹੋਇਆ। ਦੇਖੋ ਡਿਜ਼ਾਈਨ, ਆਹ ਡਿਜ਼ਾਈਨ ਨਹੀਂ ਜਿਹੜੇ ਨਾਂ ਨੂੰ ਲਿਖੇ ਹੋਏ ਜਲੂਸ ਕੱਢਿਆ ਹੋਇਆ, ਉਹਦੇ ਥੱਲੇ ਵਾਲਾ ਡਿਜ਼ਾਈਨ ਜਿੱਦਾਂ ਆਹ ਦੇਖੋ, ਆਹ ਤੇ ਇੱਦਾਂ ਹੈ ਨਾ। ਸੋ ਲੋਕ ਨਾਂ ਲਿਖ ਦਿੰਦੇ ਆ। ਆਹ ਦੇਖੋ, ਆਹ ਸਾਰਾ ਹੈਗਾ ਡਾਇਮੰਡ ਡਿਜ਼ਾਈਨ, ਇਹਨੂੰ ਡਾਇਮੰਡ ਡਿਜ਼ਾਈਨ ਕਹਿ ਦਿੰਦੇ ਆ। ਦੇਖੋ ਸਾਰਾ ਇੱਦਾਂ ਬਣਿਆ ਹੋਇਆ, ਰੰਗ ਵੀ ਭਰੇ ਹੋਏ ਦੇਖੋ ਉਹਦੇ ਵਿੱਚ ਹੈ ਨਾ। ਡਾਇਮੰਡ ਡਿਜ਼ਾਈਨ ਉਹਨੂੰ ਇੱਦਾਂ ਕਹਿੰਦੇ, ਇਹਦਾ ਆਕਾਰ ਦੇਖੋ ਇੱਥੋਂ ਇੱਦਾਂ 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 ਇੱਦਾਂ, ਇਸ ਕਰਕੇ ਇਹਨੂੰ ਡਾਇਮੰਡ ਡਿਜ਼ਾਈਨ ਕਹਿੰਦੇ ਆ। ਅਤੇ ਆਹ ਮਸਜਿਦ ਆ, ਜਦੋਂ ਕਿਤੇ ਦਿੱਲੀ ਤੋਂ ਲਾਹੌਰ ਜਾਂ ਲਾਹੌਰ ਤੋਂ ਦਿੱਲੀ ਜਾਂਦੇ ਹੋਣੇ ਆ ਸ਼ਾਹਜਹਾਂ, ਅਤੇ ਇੱਥੇ ਰੁਕਦੇ ਆ, ਇੱਥੇ ਸਰਾਵਾਂ ਬਣੀਆਂ ਆ, ਸਰਾਵਾਂ ਬਣੀਆਂ ਰਹਿੰਦੇ ਆ। ਆਹ ਉਹਨਾਂ ਦੀ ਮਸਜਿਦ ਆ, ਕਿਉਂਕਿ ਤੁਹਾਨੂੰ ਪਤਾ ਆ ਮੁਸਲਮਾਨ ਭਾਈਚਾਰਾ ਅਤੇ ਆਪਣੀ ਨਮਾਜ਼ ਦਾ ਪੱਕਾ ਆ ਵੀ ਜਿੱਥੇ ਵੀ ਹੋਊਗਾ ਉਹਨੇ ਨਮਾਜ਼ ਪੜ੍ਹਨੀ ਪੜ੍ਹਨੀ ਆ। ਸੋ ਇਸ ਕਰਕੇ ਮਸਜਿਦ ਸੀ ਅਤੇ ਇੱਥੇ ਨਮਾਜ਼ ਪੜ੍ਹੀ ਜਾਂਦੀ ਸੀ। ਇਹਦੇ ਵਿੱਚ ਵੀ ਤੁਹਾਨੂੰ ਦੇਖ ਲਓ ਪੇਂਟਿੰਗ ਥੋੜ੍ਹੀ ਥੋੜ੍ਹੀ ਝਲਕ ਦਿਸੂਗੀ, ਕਿਉਂਕਿ ਹੁਣ ਇੰਨਾ ਟਾਈਮ ਹੋ ਗਿਆ ਆ, ਸਾਂਭ ਸੂੰਭ ਬਾਅਦ 'ਚ ਹੋਈ ਨਹੀਂ ਅਤੇ ਤਾਂ ਕਰਕੇ ਉੜ ਗਿਆ ਆ। ਇੱਕ ਟਾਈਮ ਇਹ maharaja ranjit Singh ਦਾ ਵੀ ਹਿੱਸਾ ਰਹਿ ਚੁੱਕਿਆ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ 'ਤੇ ਸਾਰੇ 'ਤੇ ਮਹਾਰਾਜਾ ਰਣਜੀਤ ਪੰਜਾਬ ਸੀਗਾ ਅਤੇ ਉਸ ਟਾਈਮ ਇਹ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਸੀਗਾ। ਅਤੇ ਆਹ ਦੇਖ ਲਓ, ਆਹ ਚੂਨਾ ਉਸ ਟਾਈਮ ਦਾ ਲੱਗਾ ਹੋਇਆ ਵੀ ਜਿੰਨਾ ਜਿੰਨਾ ਟੁੱਟ ਗਿਆ, ਤੁਸੀਂ ਦੇਖ ਰਹੇ ਆ ਸਾਰੀ ਇੱਟਾਂ ਉੱਟਾਂ, ਅਤੇ ਇਹ ਸਾਰੇ ਹੁਣ ਬਾਅਦ ਵਿੱਚ ਰਿਪੇਅਰ ਹੋਈ ਆ। ਆਹ ਵੀ ਸਾਰੀ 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 ਰਿਪੇਅਰ ਹੋਈ ਆ। ਇੱਥੇ ਤੁਸੀਂ ਦੇਖ ਸਕਦੇ ਆ, ਤੇ ਇੱਥੇ ਤਾਂ ਐਂ ਲੱਗਦਾ ਜਿੱਦਾਂ ਅੱਗ ਲੱਗੀ ਹੁੰਦੀ ਹੈ ਨਾ। ਆਹ ਦੇਖੋ ਕਾਲਾ ਕਾਲਾ ਹੋਇਆ ਪਿਆ ਸਾਰਾ, ਆਹ ਦੇਖੋ ਸਾਰਾ ਕਾਲਾ ਹੋਇਆ ਪਿਆ, ਇਹ ਤਾਂ ਕੀ ਹੋਇਆ ਹੋਊਗਾ। ਅਤੇ ਆਹ ਇੱਧਰ ਰੋਸ਼ਨਦਾਨ, ਤੁਸੀਂ ਕੰਧਾਂ ਦੀ ਚੌੜਾਈ ਦੇਖ ਲਓ, ਢਾਈ ਤਿੰਨ ਫੁੱਟ ਕੰਧਾਂ ਦੀ ਚੌੜਾਈ ਆ। ਚੱਲਾਂਗੇ ਹੋਰ ਪਾਸੇ ਵੀ ਆਪਾਂ, ਹੁਣ ਤੁਹਾਨੂੰ ਦਿਖਾਵਾਂਗੇ, ਕਮਰੇ ਵੀ ਦਿਖਾਵਾਂਗੇ, ਜਿਹੜੀਆਂ ਸਰਾਵਾਂ ਸੀਗੀਆਂ ਉਹਨਾਂ ਦੇ ਕਮਰੇ ਕੱਡੇ ਕੱਡੇ ਸੀ। ਇੱਕ ਨਾ ਦੋਸਤੋ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਪਾਇਆ ਹੋਇਆ ਇੱਥੇ, ਜਿੱਦਾਂ ਗਮਲੇ ਜਿਹਦਾ ਆਕਾਰ ਦਿੱਤਾ ਹੋਇਆ ਨਾ, ਕਿੰਨਾ ਸੋਹਣਾ। ਇੱਕ ਚੀਜ਼ ਹੋਰ ਦਰਸ਼ਕੋ ਵੀ ਦੇਖੋ, ਇਹਦੀ ਜਿਹੜੀ ਜਿਹੜੀ ਮਸਜਿਦ ਦਾ ਡਿਜ਼ਾਈਨ ਬਣਾਇਆ ਹੋਇਆ ਨਾ। ਇੱਕ ਨਾ ਦੋਸਤੋ ਆਹ ਚੀਜ਼ ਦੇਖੋ ਕਿੰਨੀ ਸੋਹਣੀ ਆ, ਮਸਜਿਦ ਦੇ ਬਾਹਰ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੋਇਆ ਹੈ ਨਾ। ਇੱਕ ਚੀਜ਼ ਹੋਰ ਵੀ ਦੇਖੋ, ਜਿਵੇਂ ਇੱਥੋਂ ਆਹ ਇੱਦਾਂ ਗੋਲਾਈ ਹੁੰਦੀ ਹੈ ਨਾ, ਉਵੇਂ ਹੀ ਇਸ ਚੀਜ਼ ਦੀ ਇੱਥੋਂ ਇੱਦਾਂ ਗੋਲਾਈ ਹੁੰਦੀ ਆ, ਫਿਰ ਇੱਥੋਂ ਸਿੱਧੀ ਹੁੰਦੀ ਆ, ਫਿਰ ਥੋੜ੍ਹਾ ਜਿਹਾ ਇੱਥੇ ਵਿੰਗ ਆ ਹੈ ਨਾ। ਸੋ ਉਹਦੇ ਅਕੋਰਡਿੰਗ ਜਿੱਦਾਂ ਉਹ ਐਂ ਨੂੰ ਆ, ਉੱਦਾਂ ਹੀ ਹੈ। ਮਤਲਬ ਦੇਖੋ ਬਣਾਉਣ ਵਾਲੇ ਨੇ ਕਿਸ ਤਰੀਕੇ ਨਾਲ ਬਣਾਇਆ ਹੋਇਆ ਨਾ, ਕਿੰਨੀ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਆ। ਅਤੇ ਇੱਕ ਚੀਜ਼ ਦਰਸ਼ਕੋ ਹੋਰ, ਕਹਿੰਦੇ ਉਸ ਟਾਈਮ ਜਦੋਂ ਇਹ ਬਣਦੇ ਹੁੰਦੇ ਸੀ ਨਾ, ਵੀ ਇੱਟਾਂ ਕੱਟੀਆਂ ਨਹੀਂ ਜਾਂਦੀਆਂ ਸੀ, ਇੱਟਾਂ ਨੂੰ ਆਕਾਰ ਹੀ ਉਹਦਾ ਦਿੱਤਾ ਜਾਂਦਾ ਸੀਗਾ ਜਿੱਦਾਂ ਦੀ ਸਾਨੂੰ ਲੋੜ ਆ। ਮਤਲਬ ਜਿੱਦਾਂ ਜਿੱਦਾਂ ਦੀ ਲੋੜ ਆ ਉੱਦਾਂ ਦੀਆਂ ਇੱਟਾਂ ਬਣਾਈਆਂ ਗਈਆਂ ਆ, ਤੋੜ ਭੰਨ ਨਹੀਂ ਕੀਤੀ ਜਾਂਦੀ ਹੁੰਦੀ ਉਸ ਟਾਈਮ। ਦੇਖ ਲਓ। ਹਾਂਜੀ, ਆਪਾਂ ਚੱਲਦੇ ਹਾਂ ਹੁਣ ਥੋੜ੍ਹਾ ਜਿਹਾ ਉੱਧਰ ਨੂੰ।
ਜਿਵੇਂ ਫਰੰਟ ਆਫ the front ਇਹਦੇ ਸਾਹਮਣੇ ਜਿੱਦਾਂ ਆ ਇੱਥੇ ਥੋੜ੍ਹਾ ਵੱਡਾ ਬਣਿਆ ਹੋਇਆ ਆ, ਹੈ ਨਾ, ਕਮਰੇ ਵੱਡੇ ਆ ਜਮਾਂ ਹੀ ਇਹਦੇ ਬਿਲਕੁਲ ਸਾਹਮਣੇ ਉੱਧਰਲੀ ਸਾਈਡ ਕਮਰੇ ਵੱਡੇ ਆ ਅਤੇ ਉੱਧਰ ਗੇਟ ਹੋ ਗਿਆ, ਉੱਧਰ ਗੇਟ ਹੋ ਗਿਆ, ਹੈ ਨਾ। ਆਹ ਸਾਹਮਣੇ ਆ ਹੁਣ ਇਹਨਾਂ ਦੇ ਇਹ ਇਹ ਚੱਲਾਂਗੇ। ਇਹ ਘਾਹ ਬਹੁਤ ਹੋਇਆ ਪਿਆ ਦਰਸ਼ਕੋ, ਬਰਸਾਤਾਂ ਦੇ ਦਿਨ ਆ ਤਾਂ ਕਰਕੇ ਉਹ ਲੱਗੇ ਹੋਏ ਆ ਸਫਾਈ ਸਫੂਈ ਕਰਨ, ਉੱਦਾਂ ਨਾ ਘਾਹ ਵੱਢਣ ਲੱਗੇ ਹੋਏ ਆ। ਅਤੇ ਆਹ ਤੁਹਾਨੂੰ ਦਿਖਾਵਾਂਗੇ, ਹੋ ਸਕਦਾ ਇੱਥੇ ਉਹ ਆਪਣਾ ਖਾਣਾ ਪੀਣਾ ਰੱਖਦੇ ਹੋਣ, ਬਰੂਦ ਅਸਲਾ ਰੱਖਦੇ ਹੋਣ, ਕਿਉਂਕਿ ਉਸ ਟਾਈਮ ਕੀ ਹੁੰਦਾ ਸੀ, ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਨਾ, ਵੀ ਉਹ ਇਕੱਲੇ ਬਹੁਤ ਇਕੱਲੇ ਤਾਂ ਨਿਕਲਦੇ ਨਹੀਂ ਹੁੰਦੇ ਸੀ ਘੱਟ, ਮਤਲਬ ਬਾਹਰ ਜਦੋਂ ਕਿਤੇ ਜਾਂਦੇ ਸੀ ਪੂਰੀ ਸੁਰੱਖਿਆ ਨਾਲ ਜਾਂਦੇ ਸੀ, ਕਿਉਂਕਿ ਕਿਸੇ ਵੀ ਟਾਈਮ ਹਮਲਾ ਹੋ ਸਕਦਾ। ਹੂੰ ਸੋ ਆਹ ਦੇਖੋ ਤੁਹਾਨੂੰ ਦਿਖਾਉਂਦਾ। ਅਤੇ ਇੱਥੇ ਮੀਂਹ ਮੂੰਹ ਪਿਆ ਲੱਗਦਾ, ਦੇਖੋ ਆਹ ਗਿੱਲੀਆਂ ਇੱਟਾਂ ਅਤੇ ਉਹ ਅੰਦਰ ਸੁੱਕਾ ਛਿੱਟੇ ਛੁੱਟੇ ਪਏ ਹੋਏ ਆ। ਆਹ ਦੇਖੋ, ਆਹ ਦੇਖੋ ਉੱਪਰ ਕਿੰਨਾ ਸੋਹਣਾ ਬਣਿਆ ਹੋਇਆ। ਆਹ ਦੇਖੋ ਸਾਰੀ ਨਾਨਕ ਸ਼ਾਹੀ ਇੱਟ ਗੋਲ ਲੱਗੀ ਹੋਈ ਹੈ ਨਾ, ਕਿੰਨੀ ਘੈਂਟ ਲੱਗੀ ਹੋਈ ਆ ਦੇਖੋ। ਅਤੇ ਅੰਦਰ ਦੇਖੋ ਉਹ ਉੱਧਰ ਨੂੰ ਵੀ ਆ ਇੱਦਾਂ ਹੀ, ਅਤੇ ਉਹ ਇੱਦਾਂ ਇੱਧਰ ਨੂੰ, ਮਤਲਬ ਜਿਹੜਾ ਇੱਧਰ ਵਾਲਾ ਹਿੱਸਾ ਉਹ ਵੀ ਇਹਦੇ ਨਾਲ ਜੁੜਿਆ ਹੋਇਆ ਅਤੇ ਉੱਧਰ ਵਾਲਾ ਹਿੱਸਾ ਵੀ ਇਹਦੇ ਨਾਲ ਜੁੜਿਆ ਹੋਇਆ। ਇੱਕ ਤੁਹਾਨੂੰ ਮੈਂ ਇੱਥੇ ਕਮਰਾ ਦਿਖਾ ਦਿੰਦਾ ਕਿ ਇੱਕ ਜਿਹੜੀ ਸਰਾਂ ਦਾ ਕਮਰਾ ਆ ਕਿੰਨੇ ਵਜੇ ਦਾ ਕਿੰਨਾ, ਅਤੇ ਵਿੱਚ ਸੈਨਿਕ। ਅਤੇ ਆਹ ਤਾਂ ਜਿਹੜਾ ਕਮਰਾ ਇਹਦੇ ਨਾਲ ਹੋ ਗਿਆ। ਇੱਕ ਚੀਜ਼ ਦਰਸ਼ਕੋ ਹੋਰ ਵੀ ਹੁਣ ਆਹ ਦੇਖੋ ਰਖਣਾ ਖਾਨਾ ਜਿਹਾ ਬਣਿਆ ਹੋਇਆ, ਇੱਥੇ ਆਉਣ ਦਾ ਕਿੱਦਾਂ ਬੰਦਾ ਕਿਵੇਂ ਆ ਸਕਦਾ। ਆਹ ਦੇਖੋ ਪੌੜੀਆਂ, ਆਹ ਪੌੜੀਆਂ ਦੇ ਵਿੱਚ ਦੀ ਰਸਤਾ ਦਿੱਤਾ ਹੋਇਆ। ਆਹ ਦੇਖੋ ਉਹ ਪੌੜੀਆਂ ਦੇ ਵਿੱਚ ਦੀ ਰਸਤਾ ਦਿੱਤਾ ਆ, ਉੱਧਰੋਂ ਇੱਧਰ ਨੂੰ, ਇੱਧਰੋਂ ਇੱਥੋਂ ਥੱਲੇ ਨੂੰ ਅਤੇ ਇੱਧਰ ਨੂੰ ਬਾਹਰ ਨੂੰ। ਅਤੇ ਆਹ ਹੋ ਗਿਆ ਇੱਕ ਕਮਰਾ। ਇਹ ਕਮਰੇ ਦੇ ਤੁਸੀਂ ਦੇਖ ਲਓ ਆਕਾਰ ਕਿੱਦਾਂ ਦਾ ਹੈਗਾ, ਪੱਕੇ ਹੀ ਲੋਕ ਲਾਏ ਹੋਏ ਆ ਵੀ ਆਪਾਂ ਜਾ ਹੀ ਨਹੀਂ ਸਕਦੇ ਅੰਦਰ। ਇਹ ਕਮਰਾ ਤੁਸੀਂ ਲਾ ਲਓ ਦਸ ਬਾਈ ਦਸ ਦਾ ਕਮਰਾ ਹੈਗਾ ਵੀ, ਮਤਲਬ ਤੁਸੀਂ ਲਾ ਲਓ ਇੱਥੇ ਤਿੰਨ ਚਾਰ ਬੰਦੇ, ਚਾਰ ਪੰਜ ਸਿਪਾਹੀ ਤਾਂ ਆਰਾਮ ਨਾਲ ਪੈ ਸਕਦੇ ਆ। ਸੋ ਵੈਸੇ ਦੇਖ ਲਓ ਇੱਕ ਸੌ ਅਠਾਈ ਕਮਰੇ ਆ ਇੱਥੇ ਵੀ, ਉਦੋਂ ਕਿੱਡੀ ਵਿਸ਼ਾਲ ਸੈਨਾ ਲੈ ਕੇ ਸ਼ਾਹਜਹਾਂ ਨਿਕਲਦਾ ਹੋਊਗਾ, ਹੈ ਨਾ। ਆਹ ਦੇਖੋ ਇਹ ਸਾਰੇ ਸ਼ਾਹਜਹਾਂ ਦਾ ਸ਼ਾਸਨ ਕਾਲ ਦੇ ਦੌਰਾਨ ਬਣਿਆ ਸੀ ਅਤੇ ਬਣਿਆ ਕਿ ਇਸ ਕਰਕੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ ਵੀ ਇਹ ਜਦੋਂ ਦਿੱਲੀ ਤੋਂ ਲਾਹੌਰ ਜਾਂ ਲਾਹੌਰ ਤੋਂ ਦਿੱਲੀ ਜਾਂਦੇ ਸੀ ਅਤੇ ਇੱਦਾਂ ਦੀਆਂ ਸਰਾਵਾਂ ਬਣਾਈਆਂ ਜਾਂਦੀਆਂ ਸੀ, ਜਿੱਦਾਂ ਹੁਣ ਇੱਥੇ ਸਰਾਂ ਹੋ ਗਈ, ਇਹ ਇਹ ਸਰਾਂ ਹੋ ਗਈ, ਫਿਰ ਨੂਰ ਮਹਿਲ ਦੀ ਸਰਾਂ ਆ। ਅਤੇ ਜੇ ਆਪਾਂ ਇੱਧਰ ਦੀ ਗੱਲ ਕਰੀਏ, ਇਹ ਦੱਖਣੀ ਸਰਾਂ ਹੋ ਗਈ, ਦੱਖਣੀ ਸਰਾਂ ਤੋਂ ਅਗਾਂਹ ਆਪਣੇ ਸੁਲਤਾਨਪੁਰ, ਸੁਲਤਾਨਪੁਰ ਤੋਂ ਅਗਾਂਹ ਤਰਨ ਤਾਰਨ। ਸੋ ਇਸ ਹਿਸਾਬ ਨਾਲ ਲਾਹੌਰ ਤੱਕ ਪੂਰਾ ਇੱਕ ਪੈੜਾ ਬਣਿਆ ਹੁੰਦਾ ਸੀਗਾ ਵੀ ਰਸਤੇ ਰਸਤੇ 'ਚ ਉਹ ਰੁਕ ਰੁਕ ਕੇ ਜਾਇਆ ਕਰਦੇ ਸੀਗੇ। ਸੋ ਸਾਰੇ ਤੁਹਾਨੂੰ ਚਾਰ ਚੁਫੇਰੇ ਕਮਰੇ ਹੀ ਕਮਰੇ ਦਿਸਣੇ ਆ। ਆ ਗਿਆ ਦਰਸ਼ਕੋ ਉੱਧਰ ਦਿੱਲੀ ਗੇਟ। ਸੋ ਜਿਵੇਂ ਮੈਂ ਤੁਹਾਨੂੰ ਉੱਧਰ ਦੱਸਿਆ ਸੀਗਾ, ਉਹਦੇ ਇਹਦੇ 'ਤੇ ਵੀ ਹੁਣ ਕਬੂਤਰ ਬੈਠੇ ਹੋਏ ਆ। ਅਤੇ ਦੇਖ ਲਓ ਉੱਥੋਂ ਇੱਥੇ ਤੱਕ ਦਰਵਾਜ਼ਾ ਹੁੰਦਾ ਸੀਗਾ ਅਤੇ ਹੁਣ ਤਾਂ ਇਹ ਦਰਵਾਜ਼ੇ ਦੁਬਾਰਾ ਬਾਅਦ 'ਚ ਲਾਏ ਹੋਏ ਆ। ਅਤੇ ਉਹ ਸਾਹਮਣੇ ਤੁਸੀਂ ਇੱਥੇ ਤੁਹਾਨੂੰ ਨੀਵਾਂ ਜਿਹਾ ਥਾਂ ਲੱਗਦਾ ਹੋਣਾ ਆ, ਇਹ ਹੁੰਦੀ ਸੀ ਉਹ।
ਉਹ ਸਾਹਮਣੇ ਆ ਗਿਆ ਦਰਸ਼ਕੋ ਲਾਹੌਰੀ ਗੇਟ, ਤੇ ਹੁਣ ਮੈਂ ਖੜ੍ਹਾ ਆ ਦਿੱਲੀ ਵਾਲੀ ਸਾਈਡ, ਦਿੱਲੀ ਗੇਟ ਜਿਹਨੂੰ ਕਹਿ ਦਿੰਦੇ ਆ। ਇੱਥੇ ਜਮਾਂ ਹੀ ਉਹ ਦੇਖ ਸਕਦੇ ਤੁਸੀਂ, ਇਹ ਉਹ ਜਿੱਥੇ ਦਰਵਾਜ਼ੇ ਲੱਕੜ ਦੇ ਸੀਗੇ, ਅਤੇ ਲੱਕ ਤੁਸੀਂ ਦੇਖ ਲਓ ਉੱਥੋਂ ਥੱਲੇ ਤੱਕ ਘੱਟੋ ਘੱਟ ਵੀਹ ਫੁੱਟ ਵੀਹ ਫੁੱਟ ਦਾ ਦਰਵਾਜ਼ਾ ਹੁੰਦਾ ਸੀ, ਅਤੇ ਦਰਵਾਜ਼ੇ ਦੀ ਚੌੜਾਈ ਵੀ ਉਸ ਟਾਈਮ ਇੱਕ ਗਿੱਠ, ਮਤਲਬ ਦਸ ਦਸ ਇੰਚ ਦੇ ਕਰੀਬ ਚੌੜਾਈ ਹੁੰਦੀ ਸੀ ਗੇਟ ਦੀ, ਮਤਲਬ ਇੰਨੇ ਹੈਵੀ ਗੇਟ ਹੁੰਦੇ ਸੀ ਲੱਕੜ ਦੇ। ਅਤੇ ਉਦੋਂ ਤਾਂ ਕਰਕੇ ਵੀ ਹਮਲੇ ਹੁਮਲੇ ਤੋਂ ਬਚਾਅ ਕਰਨ ਵਾਸਤੇ। ਸੋ ਇਹ ਦਿੱਲੀ ਗੇਟ ਆ। ਉਹ ਸਾਹਮਣੇ ਤੁਹਾਨੂੰ ਜਗ੍ਹਾ ਨੀਵੀਂ ਜਿਹੀ ਦਿਖਦੀ ਹੋਣੀ ਆ, ਉਹ ਉਹਨੂੰ ਕ ਉਸ ਟਾਈਮ ਕਹਿੰਦੇ ਹੁੰਦੇ ਸੀ ਚਿੱਟੀ ਵੇਈਂ। ਜਿੱਦਾਂ ਜਿਵੇਂ ਹੁਣ ਸੁਲਤਾਨਪੁਰ ਨੂੰ ਕਾਲੀ ਉੱਥੇ ਨਦੀ ਜਿਹੜੀ ਕਾਲੀ ਵੇਈਂ ਕਹਿੰਦੇ, ਇਹਨੂੰ ਚਿੱਟੀ ਵੇਈਂ ਕਹਿੰਦੇ ਹੁੰਦੇ ਸੀਗੇ। ਅਤੇ ਅੱਜ ਪਰ ਇਹਦੇ ਵਿੱਚ ਜਲੰਧਰ ਅਤੇ ਫਗਵਾੜੇ ਇੱਧਰਲੀ ਸਾਈਡ ਦੇ ਜਿੰਨੀਆਂ ਫੈਕਟਰੀਆਂ, ਸਾਰਾ ਉਹਦੇ ਥਾਣੀ ਗੰਦਾ ਪਾਣੀ ਇਹਦੇ ਵਿੱਚ ਆ ਰਿਹਾ ਆ ਅਤੇ ਜਮ੍ਹਾਂ ਕਾਲੀ ਹੋਈ ਪਈ ਆ। ਅਤੇ ਆਹ ਦੋਸਤੋ ਦੇਖੋ ਬਾਹਰ ਡਿਜ਼ਾਇਨ ਕਿੰਨਾ ਸੋਹਣਾ ਲੱਗਦਾ ਯਾਰ, ਹੈ ਨਾ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਇਨ ਪਾਇਆ ਹੋਇਆ। ਆਹ ਦੇਖੋ ਗਮਲਾ ਜਿਹਾ ਬਣਿਆ ਹੋਇਆ ਹੈ ਨਾ, ਜਿਵੇਂ ਉਹ ਮਸਜਿਦ ਦੇ ਬਾਹਰ ਬਣਿਆ ਹੋਇਆ ਸੀ, ਸੇਮ ਹੀ ਇੱਧਰ ਵੀ ਇੱਦਾਂ ਹੀ ਆ। ਆਹ ਦੇਖੋ, ਆਹ ਅਤੇ ਇਹ ਆ ਇਹਨੂੰ ਕਹਿੰਦੇ ਦਿੱਲੀ ਗੇਟ। ਅਤੇ ਜਿਵੇਂ ਉੱਧਰ ਬਣਿਆ ਹੋਇਆ ਸਾਰਾ ਕੁਛ ਮੇ ਮਤਲਬ ਦੀਵਾਰ ਦਰਵਾਜ਼ਾ, ਉਵੇਂ ਹੀ ਸਾਰਾ ਕੁਛ ਇੱਧਰ ਬਣਿਆ ਹੋਇਆ। ਇੱਥੇ ਉਸ ਟਾਈਮ ਬਹਿੰਦੇ ਸੀ ਸਿਪਾਹੀ, ਰਾਖੀ ਕਰਦੇ ਹੁੰਦੇ ਸੀ। ਆਹ ਸੀ ਸਿਪਾਹੀਆਂ ਦਾ ਕਮਰਾ, ਇੱਧਰ ਵੀ ਅਤੇ ਇੱਧਰ ਵੀ ਹੁੰਦੇ ਸੀ ਸਿਪਾਹੀਆਂ ਦੇ ਕਮਰੇ ਆਸੇ ਪਾਸੇ ਚਾਰੇ ਦੋ। ਉੱਧਰ ਜਿਹੜਾ ਦਰਵਾਜ਼ਾ ਹੋ ਗਿਆ, ਉੱਥੇ ਵੀ ਸਿਪਾਹੀ, ਇੱਥੇ ਵੀ ਸਿਪਾਹੀ। ਫਿਰ ਜਿਹੜੇ ਚਾਰੇ ਖੂੰਜਿਆਂ 'ਤੇ ਸਿਪਾਹੀ ਨਿਗਰਾਨੀ ਰੱਖਦੇ ਹੁੰਦੇ ਕਿ ਸਾਡੇ 'ਤੇ ਕੋਈ ਹਮਲਾ ਤਾਂ ਨਹੀਂ ਕਰ ਰਿਹਾ, ਹੈ ਨਾ। ਸੋ ਇਹਨਾਂ ਦੇ ਕੰਧਾਂ ਵੀ ਬਹੁਤ ਮੋਟੀਆਂ, ਢਾਈ ਢਾਈ ਤਿੰਨ ਤਿੰਨ ਫੁੱਟ ਚੌੜੀਆਂ ਕੰਧਾਂ ਹੀ ਆ ਇਹਨਾਂ ਦੀਆਂ। ਬਾਕੀ ਇੱਕ ਗੱਲ ਆ ਵੀ ਦੇਖ ਲਓ ਉਸ ਟਾਈਮ ਦਾ ਹਜੇ ਤੱਕ ਵੀ ਖੜ੍ਹਾ ਹੀ ਆ, ਮਤਲਬ ਕਿਵੇਂ ਦਾ ਆਰਕੀਟੈਕਚਰ ਸੀਗਾ, ਕਿਵੇਂ ਦੀ ਉਹਨਾਂ ਦੀ ਬਣ ਬਣਾਉਣ ਦਾ ਨਾ ਹਿਸਾਬ ਕਿਤਾਬ ਸੀਗਾ, ਅਤੇ ਹਜੇ ਵੀ ਸਾਰਾ ਕੁਛ ਦੇਖ ਲਓ ਉਵੇਂ ਹੀ ਆ। ਵੀ ਹਾਂ ਥੋੜ੍ਹਾ ਹੁਣ ਲੋਕਾਂ ਦੇ ਕਰਕੇ ਤੋੜ ਭੰਨ ਹੋ ਗਈ ਆ ਅਤੇ ਬ ਬਦਲ ਗਿਆ ਆ ਥੋੜ੍ਹਾ ਜਿਹਾ, ਫਿਰ ਲੋਕਾਂ ਨੇ ਚਲੋ ਰਿਪੇਅਰ ਵੀ ਕਰ ਦਿੱਤੀ ਸਰਕਾਰਾਂ ਨੇ ਬਾਅਦ 'ਚ। ਆਹ ਉੱਪਰ ਜਾਣ ਦਾ ਰਸਤਾ ਬੰਦ ਹੈ, ਸਿਰਫ ਵੀਰਵਾਰ ਦੇ ਦਿਨ ਹੀ ਖੁੱਲ੍ਹਦਾ। ਅਤੇ ਆਹ ਸਾਰੇ ਦੇ ਸਾਰੇ ਕਮਰੇ ਹੀ ਆ ਇੱਥੇ ਸੀਮਿੰਟ। ਸਭ ਤੋਂ ਗਰਮੀ ਬਹੁਤ ਲੱਗਣ ਡਈ ਸੀ, ਮੈਂ ਕਿਹਾ ਚਲੋ ਇੱਥੇ ਵਾਸ਼ਰੂਮ ਵਗੈਰਾ ਹੈਗੇ ਆ, ਤੁਹਾਨੂੰ ਫੈਸਿਲਿਟੀ ਮਿਲ ਜੂਗੀ। ਮੈਂ ਕਿਹਾ ਚਲੋ ਆਪਾਂ ਥੋੜ੍ਹਾ ਸਿਰ ਠੰਡਾ ਕਰ ਲੈਂਦੇ ਹਾਂ ਨਾ। ਵੀ ਇੰਨੀ ਮਿਹਨਤ ਕਰਦਾ ਹੈ ਨਾ ਵੀਡੀਓ ਬਣਾਉਣਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੁਹਾਨੂੰ ਮੇਰੇ ਚੈਨਲ 'ਤੇ ਹਿਸਟੋਰੀਕਲ ਅਤੇ ਸਿੱਖ ਗੁਰਦੁਆਰਾ ਰਿਲੇਟਿਵ ਵੀ ਵੀਡੀਓ ਮਿਲੂਗੀ, ਕੋਈ ਲੰਡਰ ਪੰਡਰ ਵਾਲਾ ਕੰਮ ਨਹੀਂ ਆਪਣਾ ਹੈਗਾ। ਥੋੜ੍ਹਾ ਥੋੜ੍ਹੀ ਥੋੜ੍ਹੀ ਹੋਰ ਨੌਲੇਜ ਦਿੰਦਾ ਤੁਹਾਨੂੰ ਮੈਂ ਇੱਥੇ ਅੱਗੇ ਜਾ ਕੇ ਥੋੜ੍ਹੀ ਇਮਾਰਤ ਤੁਹਾਡੀ। ਇੱਕ ਦਰਸ਼ਕੋ ਤੁਹਾਡੇ ਨਾਲ ਹੋਰ ਬਹੁਤ ਇਤਿਹਾਸਿਕ ਜਾਣਕਾਰੀ ਸਾਂਝੀ ਕਰਨੀ ਆ। ਗੁਰੂ ਨਾਨਕ ਦੇਵ ਜੀ ਦੇ ਜਿਹੜੇ ਵੰਸ਼ਜ ਸੀਗੇ ਸਾਹਿਬ ਸਿੰਘ ਬੇਦੀ, ਜਿਹੜੇ ਉਹਨਾਂ ਦੇ ਪੁੱਤਰ ਸੀਗੇ ਬਿਕਰਮਾ ਸਿੰਘ, ਜਿਨ੍ਹਾਂ ਨੂੰ ਅਸੀਂ ਪਿਆਰ ਸਤਿਕਾਰ ਨਾਲ ਬਾਬਾ ਬਿਕਰਮਾ ਸਿੰਘ ਵੀ ਕਹਿੰਦੇ ਆ। Maharaja Ranjit Singh ਦੇ ਟਾਈਮ ਇਹ ਕਿਲ੍ਹਾ ਉਹਨਾਂ ਦੇ ਅੰਡਰ ਵੀ ਰਿਹਾ, ਉਹਨਾਂ ਦੇ ਰਾਜ ਦਾ ਹਿੱਸਾ ਸੀਗਾ। ਅਤੇ ਜਦੋਂ ਸਾਰੇ ਪੰਜਾਬ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਹੋ ਜਾਂਦਾ ਆ ਅਤੇ ਅੰਗਰੇਜ਼ਾਂ ਨੂੰ ਪਤਾ ਲੱਗਦਾ ਕਿ ਇੱਥੇ ਬਾਬਾ ਬਿਕਰਮਾ ਸਿੰਘ ਜੀ ਨੇ ਤੋਪਾਂ ਰੱਖੀਆਂ ਹੋਈਆਂ ਆ, ਅਤੇ ਉਹ ਤੋਪਾਂ ਨੂੰ ਖੋਹਣ ਵਾਸਤੇ ਉਹ ਇਸ ਕਿਲ੍ਹੇ ਦੇ ਉੱਤੇ ਹਮਲਾ ਕਰਦੇ ਆ। ਅੱਜ ਜੋ ਟੁੱਟਿਆ ਤੁਸੀਂ ਦੇਖ ਰਹੇ ਆ, ਇਹ ਉਸੇ ਚੀਜ਼ ਦੀ ਨਿਸ਼ਾਨੀ ਆ। ਅਤੇ ਜਦੋਂ ਬਾਬਾ ਬਿਕਰਮਾ ਸਿੰਘ ਜੀ ਨੂੰ ਪਤਾ ਲੱਗਦਾ ਕਿ ਅੰਗਰੇਜ਼ਾਂ ਨੇ ਹੁਣ ਸਾਡੇ 'ਤੇ ਹਮਲਾ ਕਰ ਦੇਣਾ, ਅਤੇ ਬਾਬਾ ਬਿਕਰਮਾ ਸਿੰਘ ਜੀ ਟਾਈਮ ਤੋਂ ਪਹਿਲਾਂ ਹੀ ਇਸ ਕਿਲ੍ਹੇ ਨੂੰ ਖਾਲੀ ਕਰਕੇ ਇੱਥੋਂ ਤੋਪਾਂ ਉਹਨੇ ਲੈ ਗਏ ਸੀਗੇ।
ਤੇ ਅੰਗਰੇਜ਼ ਸਰਕਾਰ ਨੂੰ ਇੱਥੋਂ ਕੱਖ ਵੀ ਨਹੀਂ ਮਿਲਿਆ, ਉਹਨਾਂ ਨੂੰ ਇੱਥੋਂ ਖਾਲੀ ਹੱਥ ਹੀ ਜਾਣਾ ਪਿਆ ਸੀਗਾ। ਤੇ ਇੱਕ ਚੀਜ਼ ਹੋਰ ਦਰਸ਼ਕੋ, ਇਹ ਜਿਹੜੀ ਜਾਣਕਾਰੀ ਤੁਹਾਨੂੰ ਮੈਂ ਦਿੱਤੀ ਹੈ ਨਾ, ਬਹੁਤ ਸਾਰੇ ਲੋਕ ਆਉਂਦੇ ਆ ਇੱਥੇ, ਬਸ ਦੇਖਦੇ ਆ, ਘੁੰਮਦੇ ਆ, ਵੀਡੀਓ ਬਣਾਉਂਦੇ ਆ, ਚਲੇ ਜਾਂਦੇ ਆ ਨਾ। ਪਰ ਜਿਹੜੀ ਜਾਣਕਾਰੀ ਤੁਹਾਨੂੰ ਇਹ ਮੈਂ ਦਿੱਤੀ ਹੈ ਨਾ, ਇਹ ਤੁਹਾਨੂੰ ਬਹੁਤ ਘੱਟ ਮਿਲੂਗੀ, ਕਿਉਂਕਿ khalsa raaj ਪੂਰੇ ਪੰਜਾਬ 'ਤੇ ਸੀਗਾ ਨਾ, ਅਤੇ ਜਿੰਨੇ ਪੰਜਾਬ 'ਚ ਅੰਦਰ ਕਿਲ੍ਹੇ ਆਉਂਦੇ ਸੀ ਸਾਰੇ ਉਹਨਾਂ ਦੇ ਅੰਡਰ ਹੀ ਸੀਗੇ। ਇਹ ਜਾਣਕਾਰੀ ਤੁਹਾਨੂੰ ਬਹੁਤ ਘੱਟ ਦਊਗਾ ਕੋਈ ਨਾ ਕੋਈ, ਜ਼ਿਆਦਾਤਰ ਤੁਹਾਨੂੰ ਇਹੀ ਕਹਿਣਗੇ ਇਹ ਜਹਾਂਗੀਰ ਦਾ ਕਿਲ੍ਹਾ, ਦੱਖਣੀ ਸਰਾਂ, ਇਹ ਚੀਜ਼ਾਂ ਬਸ। ਸੋ ਦੋਸਤੋ, ਇਹ ਵੀਡੀਓ ਨੂੰ ਆਪਾਂ ਹੁਣ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀ ਚੈਨਲ ਨੂੰ ਸਪੋਰਟ ਵੀ ਜ਼ਰੂਰ ਕਰਿਓ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਨੂੰ, ਹੈ ਨਾ। ਸੋ ਮਿਲਦੇ ਹਾਂ ਆਪਾਂ ਅਗਲੇ ਵਿਸ਼ੇ, ਅਗਲੇ ਵੀਡੀਓ 'ਚ, ਇੱਦਾਂ ਦੀ ਕੋਈ ਇਤਿਹਾਸਿਕ ਤੇ ਵੀਡੀਓ ਲੈ ਕੇ ਤੁਹਾਨੂੰ ਮਿਲਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।